ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਗੱਬਣ ਜਰਸੀਆਂ ਤੇ ਇੱਕ ਤਾਜੀ ਸੂਈ ਵੀ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ, ਪਿੰਡ ਗੂਰਮਾ ਵੀਰੇ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈ 98787 55069 ਵੀਰੇ।
9878755069, ਪਿੰਡ ਗੂਰਮਾ, ਜ਼ਿਲ੍ਹਾ ਬਰਨਾਲਾ।
ਹਾਂ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਬੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਵੀਰੇ, ਸੂਆ ਹੀ ਸੂਈ ਆ ਜੀ।
ਬੱਚਾ ਕੀ ਦਿੱਤਾ ਨੇ?
ਬੱਚਾ ਇਹਦੇ ਮਗਰ ਵੀਰੇ।
ਠੀਕ ਹੈ, ਨਾੜੂਆ ਜਮਾ ਨਾਲ ਹਨਾ?
ਹਾਂ।
ਸੋ ਦੇਖੋ ਨਾੜੂਆ ਲੌਂਕੀ ਜਾਂਦਾ ਤੇ ਜੇਰ ਜੂਰ ਡਨ ਜਮਾ।
ਹਾਂ, ਵੀਡੀਓ ਬਣਾਈ ਹੋਈ ਆ ਵੀਰੇ ਅਸੀਂ।
ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਬੋਲਾ ਆਪਾਂ 3.5 ਲੀਟਰ ਕੱਢਿਆ ਵੀਰੇ ਦਾ।
ਹੁਣ ਸ਼ਾਮ ਦੀ ਚੋਈ ਕਰਨੀ ਆ।
ਹਾਂ।
ਠੀਕ ਹੈ, ਅੰਦਾਜ਼ਾ ਕਿੱਥੇ ਕੁ ਚੱਲ ਜੂਗੀ ਦੁੱਧ ਨੂੰ ਇਹ?
ਅੰਦਾਜ਼ਾ ਵੀਰੇ 13-14 ਲੀਟਰ ਮੰਨ ਕੇ ਆਰਾਮ ਨਾਲ ਕੋਈ ਲੈ ਜੇ।
14 ਲੀਟਰ ਦੁੱਧ ਪਾ ਦੂਗੀ।
ਹਾਂ ਹਾਂ, ਆਰਾਮ ਨਾਲ।
ਰੇਟ ਇਹਨਾਂ ਦੇ?
ਰੇਟ ਆਪਾਂ ਫੋਨ ਤੇ ਕਰਾਂਗੇ, ਹੋਣਗੇ ਜਾਇਜ਼ ਜੀ।
ਤੋਰੀ ਬਾਹਰ ਨੂੰ। ਸੋ ਫਿਰ ਪਹਿਲੇ ਨੰਬਰ ਤੇ ਆਪਾਂ ਜਿਹੜੀ ਬੈੜ ਦੇਖਦੇ ਪਏ ਆ, ਦੂਜਾ ਸੂਆ ਸੂਈ ਆ, ਬੱਚਾ ਮੇਲ ਕਾਫਾ, ਸਵੇਰੇ ਸੂਈ ਆ, ਧਾਰ ਓਕੇ ਆ, ਜੇਰ ਓਕੇ ਆ ਤੇ ਬੱਚਾ ਦੇਖੋ ਨਾੜੂਆ ਨਾਲ ਆ, ਤਾਜੀ ਬਿਲਕੁਲ ਸੂਈ ਵੀ ਆ। ਮੂੰਹ ਮੱਥਾ ਚੰਗਾ ਤੇ ਪਿੰਡੇ ਦੇ ਨਾੜਾ ਚੰਗਾ ਤੇ ਲੇਵਾ ਦੇਖੋ ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ ਗਾ, ਜਿੰਦ ਜਾਨ ਵਾਲੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ ਇਹ। ਤੇ ਨਾੜਾ ਦੇਖ ਸਕਦੇ ਹੋ ਹਵਾਨੇ ਦੇ, ਸੋਹਣੀਆਂ ਸਾਫ ਸੁਥਰੇ ਨਾੜਾ ਐ, ਨਾੜਾ ਨਾਲ ਗੁੰਦੀ ਪਈ ਆ। ਚੰਗੀ ਕੇਅਰ ਕਰ ਲਾਂਗੇ ਤਾਂ ਆਪਾਂ 14 ਤੋਂ ਪਾਰ ਵੀ ਦੁੱਧ ਤੋਂ ਪਾ ਸਕਦੇ ਆ। ਸਾਫ ਸੁਥਰੇ ਲੇਵੇ ਦੀ ਆ ਜਮਾਂ, ਫਾੜੀ ਵਾਲਾ ਲੇਵਾ, ਕੋਈ ਸਾਈਡ ਵਗੈਰਾ ਨਹੀਂ, ਹੋਰ ਨਹੀਂ। ਤੇ ਦੂਜੇ ਪਾਸੇ ਵੀ ਆਪਾਂ ਹਵਾਨਾ ਦਿਖਾ ਦਿੰਦੇ ਆ, ਦੋਨੇ ਪਾਸੇ ਸੋਹਣੀਆਂ ਨਾੜਾਂ ਦਿਖਾਈ ਦਿੰਦੀਆਂ ਤੇ ਬਿੱਥੀ ਦੇ ਥਣ ਹਵਾਨਾ। ਰੇਟ ਵੀਰ ਕਹਿੰਦਾ ਵਾਜਬ ਹੋਣਗੇ। ਤੇ ਦੋ ਨੰਬਰ ਜਿਹੜੀ ਗੱਭਣ ਦੇਖੀ ਨੇ ਜਰਸੀ ਜੀ,
ਇਹ ਦੂਜਾ ਸੂਆ ਸੂਣਾ ਵੀਰੇ।
ਕਿਆ ਦਿਨ ਲੈਂਦੀ ਆ?
ਇਹ ਹੈਗੀ ਆ 10 ਤੋਂ 12 ਦਿਨਾਂ ਦੀ ਕੱਚੀ।
12 ਦਿਨ ਦੀ ਬਾਕੀ। ਦੁੱਧ ਕਿੰਨਾ ਕੁ ਚੱਲ ਜੂਗੀ?
ਦੁੱਧ ਵੀਰੇ 14-15 ਲੀਟਰ ਪਹਿਲਾਂ ਪਾਇਆ ਇਹਦਾ, ਐਤਕੀ 17-18 ਮੰਨ ਕੇ ਲੈ ਲੈ ਵੀਰੇ।
ਕਹਿੰਦਾ ਭਾਵ 15 ਤੋਂ ਪਾਰ ਵਾਲੀ ਹੈਗੀ ਆ।
ਹਾਂ।
ਤੇ ਰੇਟ ਇਹਦਾ ਹੀ ਫੋਨ ਤੇ?
ਹਾਂ, ਇਹਦਾ ਹੀ ਫੋਨ ਤੇ।
ਤੋਰੀ ਬਾਹਰੋਂ, ਸੂਣ ਚ ਰਹਿ ਗਏ 10 ਦਿਨ ਬਾਕੀ ਹਨਾ।
ਹਾਂ।
ਸੋ ਵੀਰੇ ਦੂਜੇ ਨੰਬਰ ਆਪਾਂ ਜਿਹੜੀ ਵੈੜ ਦੇਖਦੇ ਪਏ ਆ, ਦੂਸਰਾ ਸੂਆ ਸੂੰਦੀ ਪਈ ਆ, ਲਗਭਗ 8-10 ਦਿਨ ਦੀ ਕੱਚੀ ਪਈ ਆ। ਕੱਦ ਕਾਠ ਚੰਗਾ ਤੇ ਵਜਨ ਵਜੂਦ ਵੀ ਵੈੜ ਦੇ ਵਿੱਚ ਪੂਰਾ ਚੰਗਾ। ਤੇ ਬਾਕੀ ਇਹਦੇ ਨਾੜਾਂ ਨੂੜਾਂ ਦੇਖੋ ਹਵਾਨੇ ਦੇ ਚੰਗੀਆਂ ਤੇ ਰਾਜੀ ਸਮੀ ਬੜੀ ਬਹੁਤ ਆ, ਕਿਸੇ ਲਿੱਸਾ ਬਾਨੀ। ਤੇ ਬਾਕੀ ਤੋਰਾ ਵਗੈਰਾ ਚੈੱਕ ਕਰੋ ਇਹਦਾ, ਮੁੱਠੀ ਵਾਲਾ ਥਣ ਸੋਹਣਾ ਸਾਫ ਸੁਥਰਾ, ਕੱਲੀ ਕੱਚੀ ਕੱਚੀ 10 ਦਿਨ ਦੀ, 10 ਦਿਨਾਂ ਨੂੰ ਸੋਹਣਾ ਇਹਨੇ ਜੋਸ ਵਾਲਾ ਹਵਾਨਾ ਬਣਾਉਣਾਗਾ। ਤੇ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੀ ਰਸਾ ਵੇ ਪੀ ਜਾਂਦੀ ਹੈ ਜਮਾ। ਰੇਟ ਹੋਣਗੇ ਵਾਜਬ। ਅੱਗੇ ਤਿੰਨ ਨੰਬਰ ਦੇਖੇ ਨੇ ਵੈੜ ਜਿਹੜੀ ਆਪਾਂ,
ਇਹ ਪਹਿਲਾ ਸੂਆ, ਚਾਰ ਦੰਦ ਆ ਵੀਰੇ ਵੱਛੀ।
ਕਿਆ ਦਿਨ ਲੈਂਦੀ ਆ?
ਇਹ ਵੀ ਹਫਤਾ 10 ਦਿਨ ਲੈ ਜੂ।
ਠੀਕ ਹੈ, ਦੁੱਧ ਦਾ ਅੰਦਾਜ਼ਾ ਹੈ ਕਿੱਥੇ ਚੱਲ ਜੂਏ?
ਦੁੱਧ ਇਹ ਬਾਬਾ 15-16 ਲੀਟਰ ਮੰਨ ਕੇ ਲੈ ਲੈ ਬੰਦਾ।
14 ਵਾਲੀ ਹੈਗੀ ਆ।
ਹਾਂ, 14 ਪਾਰ ਪਾਰ ਹੈਗੀ ਆ ਵੀਰੇ।
ਸੋ 10 12 ਕੁ ਦਿਨ ਇਹਦੇ ਵੀ ਸੂਣ ਚ ਬਾਕੀ ਪਏ ਆ। ਪਹਿਲਾ ਸੂਆ ਪਲੂਣ ਸੂੰਦੀ ਆ, ਹੈ ਕੱਦ ਬੈੱਡ ਵਾਲੀ ਹਨਾ।
ਹਾਂ ਵੀਰੇ।
ਸੋ ਕੋਈ ਵੀ ਲਿੱਸੀ ਤੇ ਸੋਟੀ ਮੰਨ ਕੇ ਨਾ ਆਵੇ ਤੇ ਰੰਗ ਰੁੰਗ ਬਹੁਤ ਚੰਗਾ ਕਰਮ ਵਾਲੀ ਦਾ ਤੇ ਬੇਲ ਬੂਲ ਬਹੁਤ ਜ਼ਿਆਦਾ ਆ। ਪਹਿਲੇ ਸੂਏ 14 ਮੰਨ ਕੇ ਲੈ ਲਿਓ, ਚੰਗੀ ਕੇਅਰ ਦਾ ਭਾਰ ਵੀ ਪਾ ਸਕਦੇ ਆ, ਪਰ ਕੱਚੀ 12 ਕੁ ਦਿਨਾਂ ਦੀ ਆ। ਕੱਦ ਹੈਗਾ ਬੈੱਡ ਦਾ ਚੰਗਾ, ਵਜਨ ਵਜੂਦ ਆ। ਸੋ ਦੋ ਦਿਖਾ ਦੀਆਂ ਗੱਭਣਾਂ ਆਪਾਂ ਤੁਹਾਨੂੰ ਬਹਿਣਾ, ਇੱਕ ਦਿਖਾਤੀ ਤਾਜੀ ਸੂਈ ਵੀ, ਪਿੰਡ ਗੂਰਮਾ, ਜ਼ਿਲ੍ਹਾ ਬਰਨਾਲਾ। ਜਰਸੀ ਵਹਿੜਾਂ ਦਾ ਵੀਰ ਕੰਮ ਕਰਦਾ, ਜਦੋਂ ਮਰਜ਼ੀ ਪਹੁੰਚੋ, ਇੱਕ ਦੋ ਨਗ ਹਾਜ਼ਰ ਮਿਲ ਜਾ। 9878755069। ਵੀਡੀਓ ਦੇਖਣ ਲਈ ਧੰਨਵਾਦ।